ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਮੀਆਂਵਾਲੀ ਮਹਿੰਦੀਪੁਰ ਵਿਖੇ ਉਸ ਵੇਲੇ ਵੱਡੀ ਮੰਦਭਾਗੀ ਖਬਰ ਮਿਲੀ ਜਦੋਂ ਧੁੱਸੀ ਬੰਨ੍ਹ ਟੁੱਟਣ ਨਾਲ ਇੱਥੇ ਵੱਡਾ ਪਾੜ ਪੈ ਗਿਆ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਭਾਰੀ ਜਦੋਜਹਿਦ ਤੋਂ ਬਾਅਦ ਧੁੱਸੀ ਬੰਨ੍ਹ ਨੂੰ ਦੁਬਾਰਾ ਬੰਨ੍ਹਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਆ। ਸਾਡੀ ਟੀਮ ਵੱਲੋਂ ਲਾਈਵ ਤਸਵੀਰਾਂ ਮੌਕੇ ਤੇ ਦਿਖਾਈਆਂ ਜਾ ਰਹੀਆਂ। ਇਸ ਮੌਕੇ ਸਾਡੇ ਪ੍ਰਤੀਨਿਧੀ ਲਾਡਾ ਕੰਡਾ ਉੱਥੇ ਪਹੁੰਚ ਕੇ ਤੁਹਾਨੂੰ ਨਾਲ ਦੀ ਨਾਲ ਸਾਰੀ ਰਿਪੋਰਟ ਤੇ ਜਾਣਕਾਰੀ ਮੁਹੱਈਆ ਕਰਾ ਰਹੇ ਹਨ। ਧੰਨਵਾਦ ਜੀ।
ਵੇਖਿਓ ਵੇਖਿਓ। ਮਸ਼ੀਨ ਚਲਾਓ ਛੇਤੀ।
ਪਰਾਂ ਜਾ, ਪਰਾਂ ਵੀਰ, ਅੱਗੋਂ ਪਰਾਂ ਜੋ।
ਸਾਈਡ ਤੇ ਉੱਥੇ ਵਿੱਚ ਖਲੋ ਜਾਂਦੇ ਵੜ ਕੇ।
ਤੁਸੀਂ ਵੇਖ ਸਕਦੇ ਜਿੱਦਾਂ ਮੀਆਂਵਾਲ ਤੋਂ ਪਹਿਲਾਂ ਖਬਰ ਵੀ ਤੁਹਾਨੂੰ ਦੱਸੀ ਸੀ, ਦੋ ਘੰਟੇ ਤੋਂ ਉੱਪਰ ਹੋ ਗਿਆ, ਦੋ ਘੰਟੇ ਤੋਂ ਉੱਪਰ ਹੋ ਗਿਆ, ਜਿਹੜਾ ਬੰਨ੍ਹ ਵਾ ਹਲੇ ਤੱਕ ਨਹੀਂ ਵੱਜਾ ਤੇ ਜਿਹੜਾ ਨੁਕਸਾਨ ਜ਼ਿਆਦਾ ਹੋਣ ਦਾ ਖਦਸ਼ਾ ਵਾ, ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਆ। ਆ ਤੁਸੀਂ ਵੇਖ ਸਕਦੇ ਜੀ, ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਵਾ, ਜੇਸੀਬੀਆਂ ਲੱਗੀਆਂ ਹੋਈਆਂ ਵਾ।
ਉੱਥੋਂ ਤੋੜੇ ਭਰ ਕੇ ਟਰਾਲੀਆਂ ਦੇ।
ਪਾਕਿਸਤਾਨ ਵਾਲੇ ਪਾਸਿਓਂ ਪਾਣੀ ਜਿਹੜਾ ਉਹ ਆ ਰਿਹਾ ਵਾ ਬਹੁਤ ਜ਼ਿਆਦਾ। ਪਾਕਿਸਤਾਨ ਵਾਲੇ ਪਾਸੋਂ ਬਹੁਤ ਜ਼ਿਆਦਾ ਤੇਜ਼ ਪਾਣੀ ਆ ਰਿਹਾ ਵਾ। ਬੜੀ ਕੋਸ਼ਿਸ਼ ਕਰਦੇ ਪਏ ਨੇ ਜਿਹੜੇ ਪਿੰਡ ਮੀਆਂਵਾਲ, ਪਿੰਡ ਮੀਆਂਵਾਲ ਦੇ ਜਿਹੜੇ ਵਾ, ਪਿੰਡ ਮੀਆਂਵਾਲ ਤੇ ਮਹਿੰਦੀਪੁਰ ਦੀ ਸੰਗਤ ਬਹੁਤ ਕੋਸ਼ਿਸ਼ ਕਰਦੀ ਹੈ।
ਆ ਜਵਾਨਾਂ ਨੂੰ ਜਿਹੜੇ ਬੰਨ ਆਪਣੇ ਘਰੋਂ ਦਾ ਤੋੜੇ ਵੇਖੋ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ। ਤੁਸੀਂ ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਇਹ ਦੇਖਦੇ ਹੁਣ ਇੱਥੋਂ ਮੁੜ ਕੇ ਚੱਲਣਾ ਇੱਥੋਂ ਨਾ ਵਾਪਰੋ, ਥੋੜੀ ਜਿਹੀ ਧਿਆਨ ਦਿਓ। ਆਹ ਪਾਣੀ ਜ਼ਿਆਦਾ ਆਪਣਾ ਕਮਜ਼ੋਰ ਹੋ ਜਾਣਾ। ਇੱਥੇ ਟਰਾਲੀਆਂ ਆਈਆਂ ਲੱਗੀ, ਇੱਥੇ ਟਰਾਲੀਆਂ ਲਗਾਓ। ਆਹ ਇੱਥੇ ਟਰਾਲੀਆਂ ਲਗਾਓ, ਆ ਜਿਹੜੀਆਂ ਤਿੰਨ ਚਾਰ ਉਹਨਾਂ ਨੂੰ ਤੋੜੇ ਭਰਦੇ ਮੇਰੇ ਭਰਾ ਆ ਜਿਹੜੇ।
ਬਹੁਤ ਜ਼ਿਆਦਾ ਪਾੜ ਪੈ ਚੁੱਕਾ ਵਾ, ਤੀਹ ਵੀਹ ਤੋਂ ਤੀਹ ਫੁੱਟ ਦਾ ਜਿਹੜਾ ਪਾੜ ਵਾ ਉਹ ਪੈ ਚੁੱਕਾ ਵਾ।
ਆ ਲਿਖਿਆ ਅੱਗੇ ਲਿਆ, ਅੱਗੇ ਲਿਆ। ਉਹ ਸਿੰਘੋ, ਉਹ ਪਿਆਰੇ ਤੇ ਜਿੰਨੇ ਤੋੜੇ ਉੱਤੇ ਸਫਾਈ ਕਰਦੇ ਕਰਦੇ ਉੱਤੇ ਕਰਦੇ ਮੇਰੇ ਭਰਾ।
ਮੀਆਂਵਾਲ, ਮੀਆਂਵਾਲ ਬੰਨ ਟੁੱਟ ਗਿਆ। ਮੀਆਂਵਾਲ, ਮੀਆਂਵਾਲ ਬੰਨ ਟੁੱਟ ਗਿਆ। ਪਾਣੀ ਬਹੁਤ ਜ਼ਿਆਦਾ ਵਾ, ਪਾਣੀ ਦਾ ਵਹਾਅ ਜਿਹੜਾ ਬਹੁਤ ਜ਼ਿਆਦਾ ਵਾ। ਆ ਪਿੰਡ ਮੀਆਂਵਾਲ, ਮੀਆਂਵਾਲ, ਹਾਂਜੀ।
ਉਧਰ ਜਾਲੀ ਹੋਵੇ ਨਾ, ਜਾਲੀਆਂ ਹੋਣ ਤੇ ਜਾਲੀਆਂ ਨਾਲ ਰੁਕ ਜਾਣਾ।
ਆ ਵਾਕਈ ਜੇਸੀਬੀ ਇੱਕ ਹੋਰ ਆ ਗਈ ਵੈਸੇ ਤਾਂ। ਉਹ ਲਈ ਜਾਂਦਾ ਮੈਂ। ਪਿੰਡ ਮੀਆਂਵਾਲ ਵਿਖੇ ਬੰਨ ਟੁੱਟ ਗਿਆ ਵਾ। ਪਿੰਡ ਮੀਆਂਵਾਲ ਵਿਖੇ ਜਿਹੜਾ ਬੰਨ ਵਾ ਟੁੱਟ ਗਿਆ ਵਾ, ਜਿਹੜਾ ਕਿ ਪਾਣੀ ਦਾ ਵਹਾਅ ਤੁਸੀਂ ਵੇਖ ਸਕਦੇ ਜੇ ਬਹੁਤ ਜ਼ਿਆਦਾ ਵਾ। ਤੇ ਜਿਹੜਾ ਕਿ ਪਿੰਡ ਵਾਲੇ ਲੋਕ ਜਿਹੜੇ ਆ ਉਹ ਫੁੱਲ ਬੜਾ ਫੁੱਲ ਜਿਹੜੀ ਉਹ ਇਹਨੂੰ ਜੋੜਨ ਦੀ ਦਵਾ ਦਾ ਕੋਸ਼ਿਸ਼ ਕਰਦੇ ਪਏ ਨੇ, ਕਿਉਂਕਿ ਝੋਨੇ ਦਾ ਜਿਹੜਾ ਨੁਕਸਾਨ ਵਾ ਤੁਸੀਂ ਵੇਖ ਸਕਦੇ ਬਹੁਤ ਜ਼ਿਆਦਾ ਹੋ ਸਕਦਾ ਵਾ ਜੇ ਇਸ ਬੰਨ ਨੂੰ ਜਲਦੀ ਤੋਂ ਜਲਦੀ ਨਾ ਪੂਰਿਆ ਗਿਆ। ਸਾਡੇ ਨਾਲ ਕੁਝ ਸੱਜਣ ਮੌਜੂਦ ਆ, ਆਪਾਂ ਗੱਲਬਾਤ ਕਰਾਂਗੇ। ਭਾਜੀ, ਕੀ ਕਹਿਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਮੰਦਭਾਗੀ ਘਟਨਾ।
ਇਹ ਮਹਿੰਦੀਪੁਰ ਤੇ ਮੀਆਂਵਾਲ ਦਾ ਬੰਨ ਹੈ ਜਿਹੜਾ ਟੁੱਟ ਚੁੱਕਾ ਹੈ, ਜਿਸ ਤੇ ਪੂਰੇ ਦੋ ਪਿੰਡਾਂ ਦੀ ਸੰਗਤ ਬੜੇ ਜ਼ੋਰ ਪੁਰ ਜ਼ੋਰ ਤੇ ਲੱਗੀ ਹੋਈ ਹੈ। ਗੁਰੂ ਰਾਮਦਾਸ ਕਿਰਪਾ ਕਰੇ, ਹੋ ਸਕਦਾ ਹੈ ਕਿ ਵੱਜ ਜਾਵੇ। ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਛੇਤੀ ਛੇਤੀ ਕੋਈ ਤੋੜੇ ਲੈ ਕੇ ਚਾਹੇ ਕੋਈ ਸਾਨੂੰ ਮਾਲੀ ਸਹਾਇਤਾ ਦੇ ਸਕਦੀ ਹੈ ਤੇ ਆਣ ਕੇ ਸਹਾਇਤਾ ਦੇਵੇ। ਬਹੁਤ ਜ਼ਿਆਦਾ ਸੰਗਤ ਜਿਹੜੀ ਉਹ ਖੱਬੇ ਹੋਣ ਡਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਪਿੰਡ ਵਾਲਿਆਂ ਦਾ ਕਹਿਣਾ ਕਿ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਇਹ ਇੱਥੇ ਪਹੁੰਚ ਕਰੇ, ਕਿਉਂਕਿ ਬ- ਬੰਨ ਦਾ ਜਿਹੜਾ ਪਾੜ ਤੁਸੀਂ ਵੇਖ ਸਕਦੇ ਜੇ ਬਹੁਤ ਵੱਡਾ ਵਾ। ਮਹਾਰਾਜ ਕਿਰਪਾ ਕਰੇ ਕਿ ਜਲਦੀ ਤੋਂ ਜਲਦੀ ਇਹ ਪੂਰਿਆ ਜਾ ਜਾ ਸਕੇ, ਕਿਉਂਕਿ ਜਿਹੜੀ ਝੋਨੇ ਦੀ ਫਸਲ ਪੁੱਤਾਂ ਵਾਂਗੂ ਪਾਲੀ ਹੋਈ ਆ ਉਹ ਖਰਾਬ ਹੋਣ ਦਾ ਪੂਰੇ ਚਾਂਸ ਵਾ ਜੇ ਇਹਨੂੰ ਜਲਦੀ ਤੋਂ ਜਲਦੀ ਨਾ ਪੂਰਿਆ ਗਿਆ। ਤੇ ਆਪਾਂ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੇ ਪ੍ਰਸ਼ਾਸਨ ਇੱਥੇ ਅਧਿਕਾਰੀ ਜਿਹੜੇ ਇੱਥੇ ਪਹੁੰਚੇ ਤੇ ਬੰਨ ਦਾ ਤੁਸੀਂ ਪਾੜ ਵੇਖ ਸਕਦੇ ਜੇ, ਮਹਾਰਾਜ ਕਿਰਪਾ ਕਰੇ। ਤੇ ਪਾਣੀ ਦਾ ਵਹਾਅ ਵੀ ਤੁਸੀਂ ਵੇਖ ਸਕਦੇ ਜੇ, ਪਾਣੀ ਦਾ ਵਹਾਅ ਬਹੁਤ ਤੇਜ਼ ਵਾ। ਹਾਂਜੀ, ਜਿਹੜੇ ਪਿੰਡ ਦੇ ਲੋਕ ਨੇ ਉਹ ਪੁਰਜੋਰ ਹੀ ਕੋਸ਼ਿਸ਼ ਕਰਦੇ ਪਏ ਨੇ, ਬਾਕੀ ਮਹਾਰਾਜ ਦੇ ਵੱਸ ਵਾ। ਬਾਕੀ ਝੋਨੇ ਦਾ ਤੁਸੀਂ ਵੇਖ ਸਕਦੇ ਪਾਣੀ ਬਹੁਤ ਜ਼ਿਆਦਾ ਮਤਲਬ ਕਿ ਜਾ ਚੁੱਕਾ ਵਾ। ਇਹਨੂੰ ਜਲਦੀ ਤੋਂ ਜਲਦੀ ਨਾ ਰੋਕਿਆ ਗਿਆ ਤਾਂ ਕੁਝ ਜ਼ਿਆਦਾ ਵੀ ਨੁਕਸਾਨ ਹੋ ਸਕਦਾ ਵਾ।
ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਇੱਥੇ ਪਹੁੰਚ ਕਰੇ। ਜੇਸੀਬੀ ਲੱਗੀਆਂ ਹੋਈਆਂ ਨਾ, ਪਿੰਡ ਦੇ ਲੋਕ ਜਿਹੜੇ ਵਾ ਉਹ ਲੱਗੇ ਹੋਏ ਨੇ। ਤੁਸੀਂ ਵੇਖ ਸਕਦੇ ਜੇ ਪਿੰਡ ਦੇ ਲੋਕ ਲੱਗੇ ਹੋਏ ਨੇ। ਮੀਆਂਵਾਲ ਦੇ ਸਰਪੰਚ ਸਾਹਿਬ ਵੀ ਸਾਡੇ ਕੋਲ ਆਏ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕरें। ਸਰਪੰਚ ਸਾਹਿਬ, ਬੜੀ ਮੰਦਭਾਗੀ ਘਟਨਾ, ਬੰਨ ਟੁੱਟ ਗਿਆ ਜੀ।
ਬਹੁਤ ਬਹੁਤ ਬੰਦ ਬਾਲਕ ਤਿੰਨ ਦਿਨ ਹੋ ਗਏ ਅੱਜ ਖਪਣ ਡੇ ਆ ਜੀ। ਬਹੁਤ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਸੀ, ਤਾਂ ਟਾਵਰ ਥੱਲੇ ਬੈਠੇ ਦੋ ਕਿੱਲੇ ਪਰਾਂ, ਤੇ ਰਾਤ ਵੀ ਸਾਰੀ ਰਾਤ ਵੀਹ ਪੱਚੀ ਬੰਦੇ ਇੱਥੇ ਰਹੇ ਆ, ਤੇ ਹੁਣ ਉਦੋਂ ਹੀ ਪਤਾ ਲੱਗਾ ਸਾਰਾ ਤਾਂ ਪੰਜ ਸੱਤ ਕਰਮਾ ਘਿਰ ਗਿਆ ਥੱਲੇ।
ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ ਵਾ ਮੌਕੇ ਤੇ?
ਨਹੀਂ, ਪ੍ਰਸ਼ਾਸਨ ਅਜੇ ਤੱਕ ਨਹੀਂ ਪਹੁੰਚਿਆ। ਬੀਐਸਐਫ ਬਹੁਤ ਮਦਦ ਕਰਨ ਰਹੀ ਹੈ।
ਠੀਕ ਹੈ ਜੀ।
ਹਾਂ, ਬੀਐਸਐਫ ਪ੍ਰਸ਼ਾਸਨ ਵੀ ਚਲੋ ਆ ਜਾਏਗਾ, ਉਹਨਾਂ ਵੀ ਕਿਆ ਕਰਨਾ ਕਰਨਾ ਜੋ ਕਰਨਾ ਸੰਗਤ ਨੇ ਹੀ ਕਰਨਾ ਆ।
ਅੱਛਾ ਜੀ।
ਹੁਣ ਜਿਹੜਾ ਨਾ ਕੰਟਰੋਲ 'ਚ ਵੈਸੇ ਹੋ ਗਿਆ ਪਾਣੀ ਬਹੁਤ ਜ਼ਿਆਦਾ, ਤੇ ਬਸ ਅੱਧੇ ਘੰਟੇ ਨੂੰ ਰੁਕ ਜਾਏਗਾ।
ਅੱਛਾ ਜੀ। ਤੁਸੀਂ ਵੇਖ ਵੇਖ ਸਕਦੇ ਤੁਸੀਂ ਵੀ ਜੇਸੀਬੀਆਂ ਲੱਗੀਆਂ ਹੋਈਆਂ ਨੇ, ਜੇਸੀਬੀਆਂ ਲੱਗੀਆਂ ਹੋਈਆਂ ਵਾ।
ਹਾਂ ਹਾਂ,
ਸਰਪੰਚ ਸਾਹਿਬ ਦਾ ਕਹਿਣਾ ਕਿ ਪ੍ਰਸ਼ਾਸਨਿਕ ਅਧਿਕਾਰੀ ਹੱਲੇ ਨਹੀਂ ਪਹੁੰਚਿਆ, ਕੋਈ ਦਸ ਪੰਦਰਾਂ ਮਿੰਟ ਹੋ ਗਏ ਯਾਨੀ ਬੰਨ ਟੁੱਟੇ ਨੂੰ ਵੀ।
ਬੰਦੇ ਮਗਰ ਬੰਦੇ ਜੋੜ ਜੋੜ ਬਹਿਣਗੇ ਤੇ ਫੇਰ।
ਬੰਨ ਦਾ ਪਾੜ ਬਹੁਤ ਵੱਡਾ ਵਾ, ਤੁਸੀਂ ਵੇਖ ਸਕਦੇ ਜੇ ਕਿ ਬੰਨ ਬਹੁਤ ਜ਼ਿਆਦਾ ਟੁੱਟ ਚੁੱਕਾ ਵਾ। ਰੱਬ ਮਿਹਰ ਕਰੇ ਕਿ ਇਸ ਤੋਂ ਵਧੇ ਨਾ, ਜਿਹੜਾ ਜਲਦੀ ਤੋਂ ਜਲਦੀ ਇਹ ਪੂਰਿਆ ਜਾ ਸਕੇ, ਕਿਉਂਕਿ ਕਿਸਾਨਾਂ ਨੇ ਪੁੱਤਾਂ ਵਾਂਗ ਪਾਲੀ ਹੋਈ ਫਸਲ ਵਾ। ਤੁਸੀਂ ਵੇਖ ਸਕਦੇ ਜੇ ਬਹੁਤ ਜ਼ਿਆਦਾ ਪਾਣੀ ਜਿਹੜਾ ਵਾ ਕਿਸਾਨਾਂ ਦੀਆਂ ਖੇਤਾਂ ਵੱਲ ਨੂੰ ਜਾ ਰਿਹਾ ਵਾ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ, ਇਹੋ ਜਿਹਾ ਦਿਨ ਜਿਹੜਾ ਕਿਸੇ ਨੂੰ ਨਾ ਵੇਖਣਾ ਪਵੇ। ਤੇ ਮਹਿੰਦੀਪੁਰ ਤੋਂ ਪਿੰਡ ਤੇ ਸਰਪੰਚ ਸਾਹਿਬ ਬਹੁਤ ਮੰਦਭਾਗੀ ਘਟਨਾ ਜੀ ਆ ਤਾਂ ਜਿਹੜਾ ਬੰਨ ਟੁੱਟ ਗਿਆ ਵਾ, ਬੜੀ ਤੁਸੀਂ ਰਾਖੀ ਬੜੀ ਕੀਤੀ ਸੀ।
ਜੀ ਜੀ ਹਾਂਜੀ ਹਾਂਜੀ। ਵੇਖੋ ਜੀ, ਚਲੋ ਹੁਣ ਇਨਸਾਨ ਦਾ ਕੰਮ ਹੈ ਜਦੋਜਹਿਦ ਕਰਨਾ, ਸੰਘਰਸ਼ ਕਰਨਾ ਆਖਰੀ ਦਮ ਤੱਕ, ਤੇ ਕੀਤਾ ਸੰਘਰਸ਼। ਹੁਣ ਵੀ ਕੋਈ ਗੱਲ ਨਹੀਂ, ਸਾਨੂੰ ਐਡਾ ਆਪਣੇ ਆਪ ਤੇ ਵਿਸ਼ਵਾਸ ਹੈ, ਸੰਗਤ ਦੀ ਤਾਕਤ, ਗੁਰੂ ਦੀ ਤਾਕਤ ਤੇ ਵਿਸ਼ਵਾਸ ਆ ਕਿ ਬੰਨ ਅਸੀਂ ਬੰਨ ਲੈਣਾ, ਕੋਈ ਗੱਲ ਨਹੀਂ।
ਪ੍ਰਸ਼ਾਸਨਿਕ ਅਧਿਕਾਰੀ ਕੋਈ ਪਹੁੰਚਿਆ ਇੱਥੇ?
ਪ੍ਰਸ਼ਾਸਨ ਅਧਿਕਾਰੀ ਅਜੇ ਹੁਣੇ ਟੁੱਟਾ, ਸਾਰਿਆਂ ਨੂੰ ਸੂਚਿਤ ਕਰ ਦਿੱਤਾ, ਕੋਈ ਨਹੀਂ ਪਹੁੰਚਣਗੇ, ਕੋਈ ਗੱਲ ਨਹੀਂ। ਬਾਕੀ ਸੰਗਤ ਲੱਗੀ ਆ ਆਪਣੇ ਆਪ ਦੇ, ਸੰਗਤ ਸਭ ਤੋਂ ਵੱਡੀ ਸਰਕਾਰ ਹੈ ਜੀ।
ਹਰਪ੍ਰੀਤ ਪਟਵਾਰੀ ਨਾਲ ਗੱਲ ਹੋਈ, ਉਹ ਕਹਿੰਦੇ ਆ ਵੀ ਇੱਥੇ ਪਹੁੰਚੇ, ਬੰਨ ਤੇ ਤੋੜਿਆਂ ਦਾ ਬੰਦੋਬਸਤ ਕਰਦੇ।
ਹਾਂ, ਕੋਈ ਨਹੀਂ, ਉਹਨਾਂ ਨੂੰ ਪਹਿਲਾਂ ਵੀ ਸੂਚਿਤ ਕੀਤਾ ਵੀ ਸਾਡਾ ਬੰਨ ਕਮਜ਼ੋਰ ਆ, ਪਰ ਪਹਿਲਾਂ ਉਹਨਾਂ ਇਸ ਗੱਲ ਤੇ ਧਿਆਨ ਨਹੀਂ ਦਿੱਤਾ। ਅਸੀਂ ਤੇਲ ਤੂਲ ਦੀ ਮੰਗ ਕਰਦੇ ਨੇ, ਪਰ ਸਾਡਾ ਇਹਦੇ ਬਹੁਤਾ ਇਹ ਇਹ ਨਾਜ਼ੁਕ ਇਲਾਕੇ 'ਚ ਧਿਆਨ ਨਹੀਂ ਕੀਤਾ, ਸਾਨੂੰ ਇਸ ਗੱਲ ਦਾ ਦੁੱਖ ਹੈਗਾ। ਇਸ ਮਹਿਕਮੇ ਦੇ ਤਹਿਸੀਲਦਾਰ ਦੇ ਪਟਵਾਰੀ ਤੇ ਐਕਸ਼ਨ ਨਾਲ ਮੇਰੀ ਹੁਣ ਤੋਂ ਦੋ ਘੰਟੇ ਪਹਿਲਾਂ ਗੱਲ ਹੋਈ ਆ, ਮੈਂ ਖੁਦ ਫੋਨ ਤੇ ਗੱਲ ਕੀਤੀ ਆ ਇਹ ਸਾਰੇ ਮਹਿਕਮੇ ਦੇ ਨਾਲ ਆ, ਤੇ ਕਰਦੇ ਆ ਜੀ, ਕਰਾਉਂਦੇ ਆ ਜੀ, ਇਹ ਆ ਉਹ ਆ ਜੀ, ਇਹ ਗੱਲਾਂ ਬਾਤਾਂ ਨਾਲ ਟਾਲਦੇ ਟੋਲਦੇ ਰਹੇ ਨੇ, ਕੋਈ ਗੱਲ ਨਹੀਂ। ਹੁਣ ਅਸੀਂ ਆਪਦੀ ਜੋ ਆਪ ਅੱਗੇ ਵੀ ਅਸੀਂ ਆਪਦੀ ਜਦੋਜਹਿਦ ਕਰਕੇ ਇਹਦੇ ਅੱਠ ਦਿਨ ਇਹਦੀ ਸੁਰੱਖਿਆ ਕੀਤੀ ਆ, ਕੋਈ ਗੱਲ ਨਹੀਂ, ਅਸੀਂ ਮੰਨ ਲੈਣਾ ਮੰਨ, ਕੋਈ ਗੱਲ ਨਹੀਂ। ਸਾਨੂੰ ਗੁਰੂ ਤੇ ਔਰ ਗੁਰੂ ਦੀ ਸੰਗਤ ਤੇ ਵਿਸ਼ਵਾਸ ਹੈ ਕਿ ਜਿਹੜੀ ਇਹਦੇ ਕੋਲ ਤਾਕਤ ਹੈ ਉਹ ਕਿਸੇ ਕੋਲ ਵੀ ਤਾਕਤ ਨਹੀਂ।
ਹਾਂਜੀ, ਸਾਡੇ ਕੋਲ ਪਿੰਡ ਵਾਸੀ ਮੌਜੂਦ ਨੇ। ਹਾਂਜੀ, ਕੀ ਕਹਿਣਾ ਜੀ? ਬੰਨ ਤਾਂ ਬਹੁਤ ਬਹੁਤ ਮੰਦਭਾਗੀ ਘਟਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਬੜੀ ਜੱਦੋ ਜਹਿਦ ਪਰਸੋਂ ਦੀ ਹੋ ਰਹੀ ਹੈ ਬੰਨ ਦੀ, ਬੜੀ ਅਸੀਂ ਨਿਗਰਾਨੀ ਕੀਤੀ ਸੀ, ਪਰ ਪਾਣੀ ਇੰਨਾ ਜ਼ਿਆਦਾ ਜਿਹੜਾ ਆ ਗਿਆ ਹੈ ਤੇ ਇਹ ਜਿਹੜਾ ਇਲਾਕਾ ਹੈ ਮੀਆਂ ਵਾਲੇ ਦਾ ਪੈਂਦਾ ਮਹਿਦੀਪੁਰ ਤੋਂ ਲਹਿੰਦੇ ਵਾਲੇ ਪਾਸੇ ਦੇ ਉੱਤੇ, ਤੇ ਬੜਾ ਜ਼ਿਆਦਾ ਇਸ ਵਕਤ ਪਾਣੀ ਜਿਹੜਾ ਚਾਲੀ ਫੁੱਟ ਤੋਂ ਜ਼ਿਆਦਾ ਬੰਨ ਜਿਹੜਾ ਟੁੱਟ ਚੁੱਕਾ ਹੈ। ਰੁੱਖ ਜਿਹੜੇ ਆ ਜੇਸੀਬੀ ਦੇ ਨਾਲ ਸੁੱਟ ਰਹੇ ਆ। ਆ ਥੋੜਾ ਜਿਹਾ ਵੇਖੋ ਕਿੰਨੀ ਜੱਦੋ ਜਹਿਦ ਜਿਹੜੀ ਆ ਸਾਡੇ ਜਿਹੜੇ ਆ ਨੌਜਵਾਨ ਇਸ ਮਹਿਦੀਪੁਰ ਅਤੇ ਖੇਮਕਰਨ ਮੀਆਂ ਵਾਲੇ ਦੇ ਸਭ ਨੌਜਵਾਨ ਜਿਹੜੇ ਪਾਣੀ ਨੂੰ ਇੱਕ ਕਤਾਰ ਬਣਾ ਕੇ ਪਾਣੀ ਨੂੰ ਜਿਹੜਾ ਰੋਕ ਰਹੇ ਨੇ ਤੇ ਨਾਲ ਨਾਲ ਤੋੜੇ ਭਰ ਕੇ ਲਾ ਰਹੇ ਨੇ। ਸਾਨੂੰ ਪੂਰਾ ਵਿਸ਼ਵਾਸ ਹੈ ਇਹਨਾਂ ਨੌਜਵਾਨਾਂ ਦੇ ਉੱਤੇ ਵੀ ਇਹ ਬੰਨ ਬੰਨ ਲੈਣਗੇ ਔਰ ਜਿਹੜਾ ਸਮਾਂ ਹੈ ਉਹ ਤਾਂ ਥੋੜਾ ਜਿਹਾ ਲੱਗੇਗਾ, ਪਰ ਪਾਣੀ ਬਹੁਤ ਜ਼ਿਆਦਾ ਟੁੱਟਾ ਹੋਇਆ ਹੈ, ਇਸ ਕਰਕੇ ਪਾਣੀ ਦਾ ਵਹਾਅ ਜ਼ਿਆਦਾ ਹੈ ਤੇ ਇਹ ਸਹਿਜੇ ਸਹਿਜੇ ਬੰਨਣਾ ਹੈ, ਪਰ ਇਹ ਆ ਵੀ ਸ਼ਾਮ ਤੱਕ ਅਸੀਂ ਕਾਬੂ ਕਰਾਂਗੇ। ਬਾਕੀ ਮਹਿਦੀਪੁਰ ਵਾਲਿਆਂ ਨੂੰ ਬੇਨਤੀ ਆ, ਮੀਆਂ ਵਾਲਿਆਂ ਨੂੰ, ਖੇਮਕਰਨ ਵਾਲਿਆਂ ਨੂੰ ਬੇਨਤੀ ਆ, ਜਿੰਨੀ ਛੇਤੀ ਹੋ ਸਕਦੀ ਆ ਤੋੜੇ ਕਹੀਆਂ ਨਾਲ ਕੁਹਾੜੀਆਂ ਲੈ ਕੇ ਆਓ, ਜਿਹੜੇ ਰੁੱਖਾਂ ਦੇ ਟਾਹਣੇ ਨੇ ਵੱਢ ਵੱਢ ਕੇ ਵਿੱਚ ਆਪਾਂ ਸੁੱਟਣੇ ਆ। ਬੇਨਤੀ ਨੂੰ ਪ੍ਰਵਾਨ ਕਰੋ। ਬੜੀ ਜੱਦੋ ਜਹਿਦ, ਬਹੁਤ ਜ਼ਿਆਦਾ ਮੁਸ਼ੱਕਤ ਘਾਲ, ਦਸ ਦਸ ਫੁੱਟ ਪਾਣੀ ਦੇ ਵਿੱਚ ਨੌਜਵਾਨ ਜਿਹੜੇ ਨੇ ਉਹ ਖਲੋ ਕੇ ਬੰਨ ਦੇ ਅੱਗੇ ਪਾਣੀ ਦੀ ਕਤਾਰ ਬਣਾ ਕੇ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪਾਣੀ ਜਿਹੜਾ ਉਹਦਾ ਪੈਰੋਂ ਪੈਰ ਜਿਹੜਾ ਦਬਾਅ ਵੱਧਦਾ ਜਾ ਰਿਹਾ ਹੈ। ਪਰ ਅਸੀਂ ਇਹ ਆ ਵੀ ਤੋੜੇ ਭਰ ਭਰ ਕੇ ਜੇਸੀਬੀਆਂ ਸਾਡੇ ਕੋਲ ਦੋ ਪਹੁੰਚੀਆਂ ਨੇ, ਉਹਦੇ ਨਾਲ ਰੁੱਖ ਵੱਢ ਵੱਢ ਕੇ ਅਸੀਂ ਇਸ ਪਾਰ ਦੇ ਵਿੱਚ ਲਾ ਰਹੇ ਹਾਂ। ਅਸੀਂ ਗੁਰੂ ਮਹਾਰਾਜ ਅੱਗੇ ਔਰ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਲੋਹੜੀ ਸਮੇਂ ਦੇ ਉੱਤੇ, ਲੋਹੜੀ ਦੇ ਸਮੇਂ ਦੇ ਉੱਤੇ ਸਾਨੂੰ ਜਿਹੜੀ ਆ ਮਦਦ ਸਰਕਾਰ ਵੀ ਸਰਕਾਰ ਵੀ ਛੇਤੀ ਕਰੇ, ਜਿਸ ਤਰ੍ਹਾਂ ਦਾ ਵੀ ਪ੍ਰਬੰਧ ਹੋ ਸਕਦਾ ਸਾਡਾ ਬੰਨ ਬਣਾਵੇ, ਨਹੀਂ ਤੇ ਘੱਟੋ ਘੱਟ ਸਾਡਾ ਤਿੰਨ ਹਜ਼ਾਰ ਕਿੱਲਾ ਜਿਹੜਾ ਉਹ ਸਾਡੀ ਜ਼ਮੀਨ ਜਿਹੜੀ ਆ ਇਹ ਮਹਿਦੀਪੁਰ ਦੇ ਏਰੀਏ ਦੇ ਵਿੱਚ ਜਿਹੜੀ ਉਹ ਮਾਰੀ ਜਾਣ ਲੱਗੀ ਆ। ਬਿਲਕੁਲ ਫਸਲ ਜਿਹੜੀ ਤਬਾਹ ਹੋਣ ਦੇ ਕੰਢੇ ਦੇ ਉੱਤੇ ਪਹੁੰਚ ਚੁੱਕੀ ਆ। ਕੋਈ ਅਗਲੇ ਬੰਨੇ ਸਾਡੇ ਕੋਲ ਅੜਾ ਨਹੀਂ ਦਾ ਹੈਗਾ। ਅਸੀਂ ਬੜੀ ਜਦੋਜਹਿਦ ਕਰ ਰਹੇ ਹਾਂ। ਵੇਖੋ ਕਿਸ ਹਿਸਾਬ ਦੇ ਨਾਲ ਇਹ ਬੰਨ ਜਿਹੜਾ ਉਹ ਵੱਜ ਰਿਹਾ ਹੈ, ਕਿਸ ਤਰ੍ਹਾਂ ਨੌਜਵਾਨ ਇਹ ਬਿਨਾਂ ਪਾਣੀ ਤੋਂ ਵਿਚਾਰੇ ਜਿਹੜੇ ਨੇ ਧਿਆਏ ਹੋਏ ਜਿਹੜੇ ਨੇ ਉਹ ਵਿੱਚ ਜਦੋਜਹਿਦ ਕਰ ਰਹੇ ਨੇ। ਅਸੀਂ ਬੇਨਤੀ ਕਰਦੇ ਹਾਂ ਵੀ ਜਿੰਨਾ ਵੀ ਹੋ ਸਕਦਾ ਸਾਡੀ ਮਦਦ ਕੀਤੀ ਜਾਵੇ, ਪ੍ਰਸ਼ਾਸਨ ਮਦਦ ਜਿੰਨੀ ਹੁੰਦੀ ਕਰੇ, ਔਰ ਨਾਲ ਅਸੀਂ ਮਦਦ ਮੰਗ ਰਹੇ ਹਾਂ ਮਹਿਦੀਪੁਰ ਮੀਆਂ ਵਾਲਾ ਔਰ ਖੇਮਕਰਨ ਦੇ ਨੌਜਵਾਨਾਂ ਨੂੰ ਕਹਿੰਦੇ ਵੀ ਤੋੜੇ ਭਰ ਕੇ ਛੇਤੀ ਲੈ ਕੇ ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹਨਾਂ ਦਾ ਕਹਿਣਾ ਕਿ ਤਿੰਨ ਹਜ਼ਾਰ ਕਿੱਲਾ ਜਿਹੜਾ ਵਾ ਉਹ ਨੁਕਸਾਨਿਆ ਜਾ ਸਕਦਾ ਜਲਦੀ ਤੋਂ ਜਲਦੀ ਜੇ ਬੰਨ ਨਾ ਬੰਨਿਆ ਗਿਆ। ਬੇਨਤੀ ਕਰਦੇ ਕਿ ਜਲਦੀ ਤੋਂ ਜਲਦੀ ਪ੍ਰਸ਼ਾਸਨ ਜੋ ਵੀ ਮਦਦ ਕਰਨੀ ਚਾਹੁੰਦਾ ਵਾ ਉਹ ਇੱਥੇ ਜਲਦੀ ਤੋਂ ਜਲਦੀ ਪਹੁੰਚੇ। ਪਿੰਡ ਮੀਆਂਵਾਲ ਤੇ ਮਹਿਦੀਪੁਰ ਦੀ ਸੰਗਤ ਜਿਹੜੀ ਆ ਉਹ ਲੱਗੀ ਹੋਈ ਆ ਬੰਨ ਨੂੰ ਬੰਨਣ ਦੇ ਵਿੱਚ। ਉਹਨਾਂ ਨੂੰ ਯਕੀਨ ਹੈ ਕਿ ਉਹ ਬੰਨ ਵੀ ਲੈਣਗੇ, ਲੇਕਿਨ ਬਾਅਦ ਵਿੱਚ ਪ੍ਰਸ਼ਾਸਨ ਦੇ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਹੁਣ ਆ ਸਕਦੀ ਆ ਮੌਕੇ ਤੇ ਮਦਦ ਕੀਤੀ ਜਾਵੇ, ਨਹੀਂ ਤੇ ਬਾਅਦ ਵਿੱਚ ਕੋਈ ਨਹੀਂ ਜੇ ਫਾਇਦਾ।
ਹਾਂਜੀ ਸਰਪੰਚ ਸਾਹਿਬ, ਇਹ ਨਾ ਬੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ ਪਿੰਡ ਮੀਆਂਵਾਲ।
ਸਾਡੇ ਪਿੰਡ ਦਾ ਜੀ ਸੌ ਕਰੋੜ ਦਾ ਨੁਕਸਾਨ ਹੋ ਜਾਵੇਗਾ ਜੇਕਰ ਇਹ ਬੰਦ ਦੀ ਮੁਰੰਮਤ ਨਾ ਹੋ ਸਕੀ ਜਾਂ ਬੰਦ ਬੰਦਿਆ ਨਾ ਗਿਆ। ਨੌਜਵਾਨ ਜਿਨ੍ਹਾਂ ਦੀ ਮੈਂ ਦੇਣ ਨਹੀਂ ਦੇ ਸਕਦਾ, ਉਹ ਵਿੱਚ ਪਾਣੀ ਦੇ ਬਹੁਤ ਗੰਦੇ ਪਾਣੀ ਦੇ ਵਿੱਚ ਆਪਣਾ ਫਸਲ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਸੌ ਕਰੋੜ ਦਾ ਝੋਨਾ ਹੈ, ਸੱਤ ਅੱਠ ਕਰੋੜ ਦਾ ਤਾਰਬੰਦੀ ਤੋਂ ਅਗਲੇ ਪਾਸੇ ਮਾਰਿਆ ਗਿਆ ਹੈ। ਪ੍ਰਸ਼ਾਸਨ ਨੂੰ ਕਹਿੰਦੇ ਵੀ ਰਹੇ ਆ, ਤਹਿਸੀਲਦਾਰ ਸਾਹਿਬ ਆਏ ਸੀ ਪਰ ਕੋਈ ਗੱਲ ਨਹੀਂ ਬਣ ਰਹੀ ਜੀ। ਚਾਰ ਚਫੇਰੇ ਬੇਵਸੀ ਹੋ ਗਈ ਆ ਉਹਨਾਂ ਦੀ ਵੀ। ਹੁਣ ਬੇਨਤੀ ਇਸ ਤਰ੍ਹਾਂ ਵੀ ਅਸੀਂ ਬੰਨ੍ਹ ਦੇ ਉੱਤੇ ਮਿੱਟੀ ਪਾਉਣ ਦੀ ਬੇਨਤੀ ਕਰਦੇ ਹਾਂ, ਦਵਾ ਤੋਂ ਦਵਾ ਬਾਰਿਸ਼ ਖਤਮ ਹੋ ਜਾਂਦੀ ਹੈ ਤੇ ਸਾਡੇ ਬੰਨ੍ਹ ਦੇ ਉੱਤੇ ਦੋ ਦੋ ਚਾਰ ਚਾਰ ਫੁੱਟ ਮਿੱਟੀ ਪਾਈ ਜਾਵੇ, ਕਿਉਂਕਿ ਤਾਰਾਂ ਦਾ ਠੇਕਾ ਹੋ ਚੁੱਕਾ, ਉੱਥੇ ਜਾਲੀ ਲੱਗਣ ਦੇ ਵਾਸਤੇ ਉਹ ਬੰਨ੍ਹ ਦੇ ਨਾਲੋਂ ਮਿੱਟੀ ਪੁੱਟ ਕੇ ਜਾਲੀ ਨਾਲ ਲਾ ਦਿੱਤੀ। ਇਸ ਕਰਕੇ ਸਾਡਾ ਜਿਹੜਾ ਨੁਕਸਾਨ ਹੋ ਰਿਹਾ, ਬੰਨ੍ਹ ਕਾਫੀ ਟੁੱਟ ਚੁੱਕਾ। ਮੈਂ ਹੁਣ ਦਾਸ ਰਾਮ ਸਿੰਘ, ਸਾਬਕਾ ਚੇਅਰਮੈਨ ਮਹਿਦੀਪੁਰ, ਮੈਂ ਪੰਜਾਹ ਪੇਟੀਆਂ ਪਾਣੀ ਦੀ ਸੇਵਾ ਕੀਤੀ ਆ, ਹੋਰ ਵੀ ਬੰਦੇ ਬਹੁਤ ਸੇਵਾ ਕਰ ਰਹੇ ਨੇ। ਹੁਣ ਇਹ ਸਾਡਾ ਜਦੋਜਹਿਦ ਬਹੁਤ ਚੱਲ ਰਹੀ ਆ। ਇਹ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਖਤਮ ਹੁੰਦਿਆਂ ਹੀ ਬਾਰਿਸ਼ ਜਾਂ ਪਾਣੀ ਜਦੋਂ ਲਹਿ ਜਾਵੇਗਾ, ਸਾਡੇ ਬੰਨ੍ਹ ਦੇ ਉੱਤੇ ਚਾਰ ਚਾਰ ਫੁੱਟ ਮਿੱਟੀ ਪਵਾਈ ਜਾਵੇ।
ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਵਾ ਮੌਕੇ ਤੇ? ਬੰਨ ਦਾ ਪਾੜ ਤਾਂ ਕਾਫੀ ਵੀਹ ਤੋਂ ਪੱਚੀ ਫੁੱਟ ਹੈਗਾ ਵਾ ਜ਼ਿਆਦਾ ਹੀ।
ਨਾਇਬ ਤਹਿਸੀਲਦਾਰ, ਸਿਆਸੀ ਪਾਰਟੀਆਂ ਦੇ ਸਾਰੇ ਆਗੂ ਪਹੁੰਚੇ ਨੇ। ਨਾਇਬ ਤਹਿਸੀਲਦਾਰ ਸਾਹਿਬ ਇੱਥੇ ਪਹੁੰਚੇ ਸੀ, ਪਰ ਕੋਈ ਸਰਕਾਰ ਵੱਲੋਂ ਜਿਹੜਾ ਹੈ ਉਹ ਬੇਵਸੀ ਹੋਣ ਦੇ ਕਾਰਨ ਪ੍ਰਬੰਧ ਨਹੀਂ ਕੀਤਾ ਗਿਆ।
ਹਾਂ, ਸਾਡੇ ਕੋਲ ਸਰਜੀਤ ਸਿੰਘ ਜੀ ਭੂਰਾ ਪਹੁੰਚੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭੂਰਾ ਸਾਹਿਬ, ਬੜੀ ਮੰਦਭਾਗੀ ਘਟਨਾ ਜੀ ਆ ਤਾਂ ਜਿਹੜਾ ਬੰਨ ਟੁੱਟ ਗਿਆ ਜੀ ਆਪਣੇ ਪਿੰਡ ਮੀਆਂਵਾਲ।
ਹਾਂਜੀ, ਘਟਨਾ ਤਾਂ ਹੈ ਜੀ, ਬੜੇ ਵਿਚਾਰਿਆਂ ਦੀ, ਕਿਸਾਨਾਂ ਦੀ ਦਿਨ ਰਾਤ ਦੀ ਮਿਹਨਤ ਸੀ ਤੇ ਰਾਤਾਂ ਨੂੰ ਵੀ ਜਾ ਕੇ ਬੀਐਸਐਫ ਸੰਯੋਗ ਦਿੰਦੀ ਸੀ, ਵਿਚਾਰਿਆਂ ਨੇ ਡੱਕਿਆ ਸੀ, ਪਰ ਇੱਥੋਂ ਦੂਜਾ ਬੰਨ ਟੁੱਟ ਗਿਆ ਤੇ ਹੁਣ ਵੀ ਬਹੁਤ ਜ਼ਿਆਦਾ, ਚਲੋ ਪ੍ਰਸ਼ਾਸਨ ਵੀ ਖੜੇ ਆ, ਗੁਰੂ ਸਾਹਿਬ ਕਿਰਪਾ ਕਰਨ। ਨੁਕਸਾਨ ਅੱਗੇ ਤਾਂ ਹੋਇਆ ਹੋਇਆ, ਪਿਛਾਂਹ ਵੀ ਬਹੁਤ ਜ਼ਿਆਦਾ ਹੋ ਜਾਂਦਾ, ਪਰ ਗੁਰੂ ਸਾਹਿਬ ਤੇ ਸੰਗਤ ਬੜੀ ਆ, ਸੰਗਤ ਸੰਯੋਗ ਦੇਣ ਵੀ ਦਈ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਜਿਹੜਾ ਬੰਨ ਆ ਛੇਤੀ ਕੰਟਰੋਲ 'ਚ ਹੋ ਜਾਊਗਾ। ਬਾਕੀ ਤੁਹਾਡਾ ਮੀਡੀਆ ਰਾਹੀਂ ਮੈਂ ਬੇਨਤੀ ਕਰਦਾ ਵਾਂ, ਡੀ ਸਾਹਿਬ ਨਾਲ ਵੀ ਗੱਲ ਹੋਈ ਆ ਤੇ ਸੰਗਤ ਕਿਉਂਕਿ ਸਭ ਤੋਂ ਵੱਡੀ ਸੰਗਤ ਆ ਤੇ ਇਹ ਸੰਗਤ ਦੇ ਸੰਯੋਗ ਨਾਲ ਜਿਹੜਾ ਇਹ ਬੰਨ ਬੰਦ ਹੋਣਾ ਜੀ।
ਕਿੰਨੇ ਏਕੜ ਮਲਕੀ ਆ ਹੈਗੀ ਸਾਰੀ, ਮੰਨ ਲਓ ਚਲੋ ਰੱਬ ਨਾ ਕਰੇ ਜੇ ਕੁਝ ਘਟਨਾ ਵਾਪਰ?
ਇਹ ਤਾਂ ਭਾਜੀ ਕਾਊਂਟ ਤੋਂ ਕਾਊਂਟਲੈਸ ਹੀ ਆ, ਹਜ਼ਾਰਾਂ ਏਕੜ ਜ਼ਮੀਨ ਆ ਜਿਹੜੇ ਇੱਕ ਠਾਹ ਨੂੰ ਜਦੋਂ ਤੁਰੀ ਗਈ, ਇਹ ਤਾਂ ਆਪਣਾ ਮੀਆਂ ਵਾਲਾ ਖੇਮਕਰਨ ਦੀ ਜ਼ਮੀਨ ਆਉਂਦੀ ਹੈ, ਪਾਣੀ ਇਹ ਬਹੁਤ ਨੁਕਸਾਨਦੇਹ ਕੰਮ ਆ।
ਹਾਂਜੀ ਤਹਿਸੀਲਦਾਰ ਸਾਹਿਬ, ਕੀ ਕਹਿਣਾ ਜਿਹੜਾ ਮੰਦਭਾਗੀ ਘਟਨਾ ਵਾ ਮੀਆਂਵਾਲ ਦੇ ਵਿੱਚ ਬੰਨ ਟੁੱਟਿਆ ਹੈ, ਕੀ ਕਹਿਣਾ?
ਇਹ ਜੀ ਆਪਾਂ ਰੋਜ਼ ਹੀ ਆਪਾਂ ਤਕਰੀਬਨ ਸਾਡਾ ਰੋਜ਼ ਹੀ ਇੱਕ ਸਵੇਰੇ ਸ਼ਾਮ ਫੇਰਾ ਵ- ਲੱਗ ਰਿਹਾ ਸੀਗਾ, ਸਮੇਤ ਆਪਣਾ ਰੈਵਨਿਊ ਸਟਾਫ, ਪਟਵਾਰੀ, ਕਾਨੂੰਗੋ ਸਾਰੇ ਆਪਾਂ ਇੱਥੇ ਰੋਜ਼ ਹੀ ਫੇਰਾ ਮਾਰਦੇ ਹਾਂ ਤਕਰੀਬਨ। ਤੇ ਕੱਲ੍ਹ ਦਾ ਇਹੀ ਇਹ ਕਮਜ਼ੋਰ ਜਿਹਾ ਪਿਆ ਸੀ ਬੰਦ, ਇੱਥੋਂ ਥੋੜ੍ਹਾ ਕੱਲ੍ਹ ਜ਼ਿਆਦਾ ਪ੍ਰੈਸ਼ਰ ਜਦੋਂ ਪਾਣੀ ਦਾ ਪਿਆ ਵਾ ਤੇ ਅੱਜ ਸਵੇਰੇ ਟੁੱਟ ਗਿਆ।
ਕਿਹੜੀ ਕਿਹੜੀ ਮਦਦ ਪਹੁੰਚੀ ਹੈ ਮਲਕੀ ਇਹਨਾਂ ਤੱਕ ਜੇ ਸਰਕਾਰ?
ਮਦਦ ਜੀ ਇਹ ਪਿੰਡ ਵਾਸੀ ਆਪਣਾ ਵਸਨੀਕ ਸਾਰੇ ਆਪਣੇ ਇਕੱਠੇ ਹੋਏ ਆ ਜੇ, ਤੋੜੇ ਆ ਆਪਣਾ ਮੰਗਾਏ ਆ, ਤੋੜੇ ਪਾਣੀ ਦਾ ਇੰਤਜ਼ਾਮ ਕੀਤਾ ਵਾ, ਬਾਕੀ ਪੀਣ ਵਾਲਾ ਪਾਣੀ ਹੈ ਉਹ ਸੰਗਤ ਨੂੰ ਦੇ ਰਹੇ ਜੀ।
ਹਾਂਜੀ, ਪਾਣੀ ਪੀਣ ਵਾਲਾ? ਹਾਂਜੀ।
ਉਹ ਬਾਕੀ ਅ, ਅੱਧਾ ਕੁ ਪੂਰਿਆ ਗਿਆ ਪਾੜ।
ਨਹੀਂ ਤਹਿਸੀਲਦਾਰ ਸਾਹਿਬ, ਵੇਖ ਕੇ ਆਇਆ ਬੰਨ ਜਿਹੜਾ ਉਹ ਵਾਧਾ ਜਾ ਰਿਹਾ, ਪੂਰਾ ਨਹੀਂ ਲੱਗਿਆ ਅਸੀਂ ਵੇਖ ਕੇ ਆਏ ਮੌਕੇ ਤੇ।
ਨਹੀਂ ਆ ਵੇਖ ਰਹੇ ਜੀ ਉੱਥੇ ਅ, ਲੱਗੀ ਸੰਗਤ ਹੈ ਜੀ ਕਾਫੀ ਅ, ਪੂਰਤਾ ਲੱਗੇ ਆ, ਟਾਈਮ ਲੱਗੂਗਾ ਥੋੜ੍ਹਾ ਜਿਹਾ। ਹਾਂ।
ਸਰ, ਜਿਸ ਤਰ੍ਹਾਂ ਕਿ ਇਹਨਾਂ ਦੀ ਕਾਫੀ ਜਿਹੜੀ ਹੈ, ਅ, ਜ਼ਮੀਨ ਆ ਜਿਹੜੀ ਸਾਰੀ ਪ੍ਰਭਾਵਿਤ ਹੋ ਗਈ ਆ ਜਿਹੜੀ ਅ, ਪਾਣੀ ਦੇ ਨਾਲ, ਤੇ ਉਹਦਾ ਕੀ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਊ ਸਰਕਾਰ ਵੱਲੋਂ?
ਉਹ ਸਰਕਾਰ ਵੱਲੋਂ ਸਪੈਸ਼ਲ ਗਰਦੌਰੀ ਦਾ ਅ, ਦਿੱਤਾ ਆਰਡਰ, ਜਦੋਂ ਅਸੈਸਮੈਂਟ ਆਪਾਂ ਕਰਾਂਗੇ, ਜਿੱਦਾਂ ਕੋਈ ਜੋ ਹੋਊਗਾ ਸਰਕਾਰ ਦੇ ਨਿਰਦੇਸ਼ ਉਹਨਾਂ ਕਰਾਂਗੇ ਆਪਾਂ।
Thank you.
ਹਾਂ, ਡੇਲੀ ਰਿਪੋਰਟਾਂ ਜਾ ਰਹੀਆਂ ਨੇ।
ਠੀਕ, ਧੰਨਵਾਦ।